ਹੈਗੇ ਨਹੀਂ ਗੱਡੀ ਦੇ ਤਾਂ ਮਾਰੇਗਾ।
ਵੈਲਫੇਅਰ ਬਹੁਤ ਸਪੋਰਟ ਕਰੋ ਜਿਹੜੇ ਮੇਨ ਹੈ। ਚਲੋ ਆਜੋ, ਮੈਂ ਤੁਹਾਨੂੰ ਮੈਂ
ਮੇਰਾ ਨਾਮ ਜੀ ਅਮਾਨ ਖਾਨ ਹੈ, ਮੈਂ ਕਨੀਜ਼ ਫਾਤਮਾ ਦਾ ਐਲ ਆਰ ਹਾਂ ਜੀ। ਇਹ ਸਰ ਮਾਮਲਾ ਜ਼ਮੀਨ ਦਾ ਮਾਮਲਾ ਹੈ ਜੀ। ਸਾਡੀ ਗ੍ਰੈਂਡ ਮਦਰ ਦੇ ਮਦਰ ਦੀ ਜ਼ਮੀਨ ਹੈ ਜੀ, ਜੋ ਕਿ ਝਿਲ ਪਿੰਡ ਤੋਂ ਸੀਗੇ, ਜੋ ਕਿ ਹੁਣ ਉਹ ਝਿਲ ਦੀ ਜ਼ਮੀਨ ਸਾਰੀ ਉਹ ਇਵੈਕਿਊ ਪ੍ਰੋਪਰਟੀ ਕਰਕੇ ਗੌਰਮੈਂਟ ਨੇ ਦੱਬ ਲਈ ਹੈ ਅਤੇ ਸਾਨੂੰ ਉਸ ਚੀਜ਼ ਦਾ ਮੁਆਵਜ਼ਾ ਨਾ ਕੋਈ ਸਾਨੂੰ ਉਸ ਚੀਜ਼ ਦੀ ਕੋਈ ਜ਼ਮੀਨ ਦਿੱਤੀ ਗਈ ਹੈ, ਨਾ ਕੋਈ ਸਾਨੂੰ ਕੋਈ ਚੀਜ਼ ਦਿੱਤੀ ਗਈ ਹੈ। ਇਹਨਾਂ ਨੇ ਸਮਝਿਆ ਵੀ ਇਹ ਇੱਥੋਂ ਚਲੇ ਗਏ ਨੇ ਫੋਰਟੀ ਸੈਵਨ 'ਚ, ਜੋ ਕਿ ਅਸੀਂ ਬਿਲਕੁਲ ਵੀ ਇੱਥੇ ਹੀ ਸੀਗੇ, ਕਿਉਂਕਿ ਸਾਡੀ ਹੋਮਲੈਂਡ ਇਹੀ ਕੰਟਰੀ ਹੈ, ਹੋਮਲੈਂਡ 'ਤੇ ਅਸੀਂ ਰਹਿ ਰਹੇ ਸੀਗੇ। ਅਸੀਂ ਮਲੇਰਕੋਟਲਾ ਸ਼ਿਫਟ ਹੋ ਗਏ ਸੀਗੇ। ਸੋ ਉਸ ਕਰਕੇ ਇਹਨਾਂ ਨੇ ਅਬ ਸਾਰੀ ਜ਼ਮੀਨ ਇਸ ਗੌਰਮੈਂਟ ਨੇ ਲੋਕਾਂ ਨੂੰ ਦੇ ਦਿੱਤੀ ਸੀ। ਜੋ ਵੀ ਕੀਤਾ ਸੀ ਉਹ ਸਾਨੂੰ ਨਹੀਂ ਪਤਾ। ਫਿਰ ਅਸੀਂ ਦੋ ਹਜ਼ਾਰ ਛੇ ਦੇ ਵਿੱਚ ਕੇਸ ਕੀਤਾ, ਜੋ ਕਿ ਕੇਸ ਅਸੀਂ ਨਿਚਲੀ ਇੱਕ ਕੋਰਟ ਤੋਂ ਲੈ ਕੇ ਹਾਇਰ ਕੋਰਟ ਤੱਕ, ਲਾਈਕ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਤੱਕ ਅਸੀਂ ਜਿੱਤੇ ਹਾਂ ਜੀ। ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਤੋਂ ਇਹ ਚੀਜ਼ ਜਿੱਤੇ ਹਾਂ, ਜੋ ਕਿ ਉਹਨਾਂ ਦੇ ਆਰਡਰ ਸੀਗੇ ਵੀ ਪ੍ਰੀਵਲੈਂਟ ਰੇਟ ਅਤੇ ਇਕੁਇਵਲੈਂਟ ਜ਼ਮੀਨ ਦੇ ਇਹਨਾਂ ਨੂੰ ਦਿੱਤੀ ਜਾਵੇ, ਜੋ ਕਿ ਸਾਨੂੰ ਨਾ ਕੋਈ ਪ੍ਰੀਵਲੈਂਟ ਰੇਟ ਬਾਰੇ ਦੱਸਿਆ ਜਾਂਦਾ, ਨਾ ਕੋਈ ਇਕੁਇਵਲੈਂਟ ਜ਼ਮੀਨ ਦੱਸੀ ਜਾਂਦੀ ਹੈ। ਜ਼ਮੀਨ ਇਹ ਦੱਸਦੇ ਵੀ ਹੈ, ਕਦੀ ਕਹਿ ਦਿੰਦੇ ਤੁਹਾਨੂੰ ਅਸੀਂ ਬਾਰਡਰ 'ਤੇ ਦੇ ਦਿੰਦੇ ਹਾਂ, ਗੁਰਦਾਸਪੁਰ ਦੇ ਦਿੰਦੇ ਹਾਂ, ਸਾ ਜੋ ਕਿ ਸਾਡੀ ਉਹ ਜ਼ਮੀਨ ਨਹੀਂ ਬਣਦੀ, ਨਾ ਉਹ ਸਾਡੀ ਜ਼ਮੀਨ ਆ। ਸਾਡੀ ਜ਼ਮੀਨ ਇੱਥੇ ਅਰਬਨ ਆ, ਅਸੀਂ ਇੱਥੇ ਹੀ ਲਵਾਂਗੇ, ਇੱਥੇ ਤੋਂ ਹੀ ਅਸੀਂ ਹੈਗੇ ਹਾਂ। ਫਾਈਨਲ ਇਹਦੇ ਵਿੱਚ ਇਹ ਹੋਇਆ ਜੀ, ਅਟੈਚਮੈਂਟਸ ਹੋਈਆਂ ਨੇ ਹਜੇ, ਜੋ ਕਿ ਤੁਹਾਨੂੰ ਵੀ ਪਤਾ ਹੋਊਗਾ, ਡੀ ਸੀ ਸਾਹਿਬ ਦੀ ਕਾਰ ਅਤੇ ਡੀ ਸੀ ਸਾਹਿਬ ਦੀ ਵਨ ਥਰਡ ਸੈਲਰੀ ਜੋ ਕਿ ਉਹ ਅਟੈਚ ਹੋਈ ਹੈ, ਅਤੇ ਏ ਡੀ ਸੀ ਸਾਹਿਬ ਦੀ ਵੀ ਕਾਰ ਸੀਗੀ, ਉਹ ਇਹ ਲੈ ਕੇ ਨਹੀਂ ਆ ਰਹੇ, ਪਤਾ ਨਹੀਂ ਕੀ ਗੱਲ ਹੈ, ਉਹ ਅਟੈਚ ਕੀਤੀ ਹੈ। ਏ ਡੀ ਸੀ ਸਾਹਿਬ ਨੇ ਸਾਨੂੰ ਦੋ ਦਿਨ ਪਹਿਲਾਂ ਸਤਾਰਾਂ ਤਰੀਕ ਨੂੰ ਟਾਈਮ ਦਿੱਤਾ ਸੀਗਾ ਵੀ ਤੁਸੀਂ ਮੰਡੇ ਨੂੰ ਆਇਓ। ਅਸੀਂ ਅੱਜ ਮੰਡੇ ਆ, ਅੱਜ ਅਸੀਂ ਆਏ ਹਾਂ। ਅੱਜ ਨਾ ਕਿ ਇੱਥੇ ਏ ਡੀ ਸੀ ਸਾਹਿਬ ਨੇ, ਨਾ ਡੀ ਸੀ ਸਾਹਿਬ ਨੇ, ਕੋਈ ਵੀ ਨਹੀਂ ਹੈਗਾ। ਬਸ ਸਾਨੂੰ ਹਰਾਸ ਕੀਤਾ ਜਾਂਦਾ ਫॉर ਵਿਦਆਊਟ ਐਨੀ ਰੀਜ਼ਨ।
ਕਿਤਨੀ ਪ੍ਰਾਪਰਟੀ ਹੈ ਜਿਹੜੀ ਪ੍ਰਾਪਰਟੀ ਦੀ ਗੱਲ ਕਹਿ ਰਹੇ ਹੋ, ਪੰਜਾਬ ਸਰਕਾਰ ਵੱਲੋਂ ਜਾਂ ਕੋਈ ਵੀ ਸਰਕਾਰਾਂ ਵਿੱਚ ਜਿਹੜੀ ਕੰਮ ਹੋਇਆ, ਕਿਤਨੀ ਹੈ ਟੋਟਲ ਪ੍ਰਾਪਰਟੀ?
ਇਹ ਟੋਟਲ ਪ੍ਰਾਪਰਟੀ ਅਰਾਊਂਡ ਹੰਡਰਡ ਬਿੱਘਾ ਜੀ। ਸਾਰੀ ਜ਼ਮੀਨ ਜਿਹੜੀ ਹੈ ਹੰਡਰਡ ਬਿੱਘਾ ਜ਼ਮੀਨ ਹੈ, ਅਰਬਨ ਜ਼ਮੀਨ ਹੈ ਇਹ ਸਾਰੀ।
ਹਾਂਜੀ, ਕੋਰਟ 'ਚ ਤਾਂ ਚੱਲ ਹੀ ਰਿਹਾ ਜੀ, ਬਟ ਸਾਨੂੰ ਇਹ ਕੋਈ ਵੀ ਰਾਹ ਨਹੀਂ ਦੇ ਰਹੇ ਜੀ। ਅਟੈਚਮੈਂਟਾਂ ਵੀ ਹੋ ਰਹੀਆਂ ਨੇ, ਏ ਸੀ ਵਗੈਰਾ ਜਿੰਨਾ ਵੀ ਫਰਨੀਚਰ ਹੈ ਇੱਥੇ ਦਾ ਡੀ ਸੀ ਆਫਿਸ ਦਾ ਅਟੈਚਮੈਂਟ ਹੋ ਗਈ, ਜਿਹੜੀ ਅਟੈਚਮੈਂਟ ਕਲਾਸ ਵਨ ਹੈ। ਹੁਣ ਜਿਹੜੀ ਅਟੈਚਮੈਂਟ ਟੂ ਟਾਈਪ ਟੂ ਹੋਊਗੀ ਉਹ 'ਚ ਦੇਖਦੇ ਜੀ ਮਾਨਯੋਗ ਜੋ ਜਸਪ੍ਰੀਤ ਸਿੰਘ ਮਿਨਹਾਸ ਨੇ ਉਹ ਕੀ ਕਰਦੇ ਨੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਇਸ ਦੇ ਵਿੱਚ ਸਾਨੂੰ ਨਿਆਂ ਦਿੱਤਾ, ਬਹੁਤ ਜ਼ਿਆਦਾ ਸਾਡਾ ਦੇਖਿਆ, ਨਹੀਂ ਤਾਂ ਕੌਣ ਪੁੱਛ ਰਿਹਾ ਕੋਈ।
ਡੀਸੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ?
ਹਾਂਜੀ, ਇਸ ਤੋਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਮਿਲੇ ਜੋ ਇੱਥੇ।
ਕੀ ਕਹਿਣਾ ਇਹਨਾਂ ਦਾ, ਕੀ ਕਹਿਣਾ ਹੈ?
ਇਹੀ ਕਹਿੰਦੇ ਆ ਵੀ ਹਾਂਜੀ ਕੁਛ ਕਰਾਂਗੇ ਅਸੀਂ, ਬਸ ਆਹੀ ਤੁਹਾਡੇ ਸਾਹਮਣੇ ਜਿਵੇਂ ਦੋ ਦਿਨ ਪਹਿਲਾਂ ਟਾਈਮ ਦਿੱਤਾ, ਦੋ ਦਿਨ ਬਾਅਦ ਫੇਰ ਟਾਈਮ ਦੇ ਦਿੰਦੇ ਨੇ, ਕੋਈ ਹੁੰਦਾ ਹੈ ਨਹੀਂ। ਬਾਹਰ ਅਸੀਂ ਕੁਰਸੀਆਂ 'ਤੇ ਬੈਠ ਕੇ ਵਾਪਸ ਚਲੇ ਜਾਂਦੇ ਹਾਂ, ਸਾਨੂੰ ਤੰਗ ਕੀਤਾ, ਬਸ ਇਹੀ ਹੁੰਦਾ ਜੀ, ਹੋਰ ਕੁਛ ਵੀ ਨਹੀਂ।